ਆਹ ਦੇਖੋ, ਅੰਬੇਦਕਰ hostel ਦੀ ਮੈਸ ਦਾ ਇਹ ਹਾਲ ਆ, ਖਾਣੇ ਦੇ ਵਿੱਚੋਂ ਸੁੰਡ ਨਿਕਲ ਰਿਹਾ। ਹੁਣ ਕੁੜੀਆਂ ਕੀ ਕਰਨ ਫਿਰ?
ਪੰਜਾਬ ਦੀ ਮਸ਼ਹੂਰ university ਦੀ ਮੈਸ ਦੇ ਖਾਣੇ 'ਚ ਸੁੰਡੀਆਂ ਨਿਕਲੀਆਂ ਨੇ। ਜੀ ਹਾਂ, ਤਸਵੀਰਾਂ ਤੁਸੀਂ ਵੇਖ ਸਕਦੇ ਹੋ, university ਦੇ ਖਾਣੇ ਦੇ ਵਿੱਚੋਂ ਸੁੰਡੀਆਂ ਨਿਕਲੀਆਂ ਨੇ ਤੇ ਉਸ ਤੋਂ ਬਾਅਦ ਮੈਸ ਦੀਆਂ ਕੁੜੀਆਂ ਵੱਲੋਂ ਰੋਲਾ ਪਾ ਦਿੱਤਾ ਜਾਂਦਾ ਹੈ। ਜੀ ਹਾਂ, ਜਦ ਮੈਸ ਦੇ ਖਾਣੇ ਦੇ ਵਿੱਚੋਂ ਸੁੰਡੀਆਂ ਨਿਕਲਦੀਆਂ ਨੇ ਤਾਂ ਉੱਥੇ ਜਿਹੜੀਆਂ ਕੁੜੀਆਂ ਮੌਜੂਦ ਸੀਗੀਆਂ ਉਹ ਰੋਲਾ ਪਾ ਦਿੰਦੀਆਂ। ਇਹ ਸਭ ਵੇਖ ਕੇ ਦੱਸ ਦੇਵਾਂ ਕਿ ਪੰਜਾਬੀ ਯੂਨੀਵਰਸਿਟੀ ਦੇ ਅੰਬੇਦਕਰ hostel 'ਚ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਉੱਥੇ ਮੈਸ 'ਚ ਇੱਕ ਵਿਦਿਆਰਥੀ ਦੇ ਖਾਣੇ 'ਚ ਸੁੰਡੀ ਪਾਈ ਗਈ। ਵਿਦਿਆਰਥੀਆਂ ਨੇ ਡੀਨ ਸਟੂਡੈਂਟ ਵੈਲਫੇਅਰ ਗਰਲਜ਼ ਦੇ ਦਫ਼ਤਰ ਦਾ ਘਿਰਾਓ ਕਰਕੇ ਇਸ ਨੂੰ ਬੰਦ ਕਰ ਦਿੱਤਾ ਅਤੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਜਦੋਂ ਡੀਨ ਆਪਣੇ ਦਫ਼ਤਰ ਤੋਂ ਬਾਹਰ ਨਿਕਲਣ ਲੱਗੇ ਤਾਂ ਰਸਤੇ 'ਚ ਵਿਦਿਆਰਥੀਆਂ ਨੇ ਉਹਨਾਂ ਨੂੰ ਘੇਰ ਲਿਆ। ਮਾਮਲਾ ਵੱਧਦਾ ਦੇਖ ਡੀਨ ਨੇ ਵਿਦਿਆਰਥੀਆਂ ਨਾਲ ਮੀਟਿੰਗ ਵੀ ਕੀਤੀ। ਮੈਸ ਠੇਕੇਦਾਰ ਖਿਲਾਫ ਕਾਰਵਾਈ ਕਰਨ ਸਮੇਤ ਸਾਰੀਆਂ ਸਮੱਸਿਆਵਾਂ ਹੱਲ ਕਰਨ ਦਾ ਭਰੋਸਾ ਦਿੱਤਾ ਹੈ।
ਆਹ ਦੇਖੋ, ਅੰਬੇਦਕਰ hostel ਦੀ ਮੈਸ ਦਾ ਇਹ ਹਾਲ ਆ, ਖਾਣੇ ਦੇ ਵਿੱਚੋਂ ਸੁੰਡ ਨਿਕਲ ਰਿਹਾ। ਹੁਣ ਕੁੜੀਆਂ ਕੀ ਕਰਨ ਫਿਰ?
ਪੰਜਾਬ ਦੀ ਮਸ਼ਹੂਰ university ਦੀ ਮੈਸ ਦੇ ਖਾਣੇ 'ਚ ਸੁੰਡੀਆਂ ਨਿਕਲੀਆਂ ਨੇ। ਜੀ ਹਾਂ, ਤਸਵੀਰਾਂ ਤੁਸੀਂ ਵੇਖ ਸਕਦੇ ਹੋ, university ਦੇ ਖਾਣੇ ਦੇ ਵਿੱਚੋਂ ਸੁੰਡੀਆਂ ਨਿਕਲੀਆਂ ਨੇ ਤੇ ਉਸ ਤੋਂ ਬਾਅਦ ਮੈਸ ਦੀਆਂ ਕੁੜੀਆਂ ਵੱਲੋਂ ਰੋਲਾ ਪਾ ਦਿੱਤਾ ਜਾਂਦਾ ਹੈ। ਜੀ ਹਾਂ, ਜਦ ਮੈਸ ਦੇ ਖਾਣੇ ਦੇ ਵਿੱਚੋਂ ਸੁੰਡੀਆਂ ਨਿਕਲਦੀਆਂ ਨੇ ਤਾਂ ਉੱਥੇ ਜਿਹੜੀਆਂ ਕੁੜੀਆਂ ਮੌਜੂਦ ਸੀਗੀਆਂ ਉਹ ਰੋਲਾ ਪਾ ਦਿੰਦੀਆਂ। ਇਹ ਸਭ ਵੇਖ ਕੇ ਦੱਸ ਦੇਵਾਂ ਕਿ ਪੰਜਾਬੀ ਯੂਨੀਵਰਸਿਟੀ ਦੇ ਅੰਬੇਦਕਰ hostel 'ਚ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਉੱਥੇ ਮੈਸ 'ਚ ਇੱਕ ਵਿਦਿਆਰਥੀ ਦੇ ਖਾਣੇ 'ਚ ਸੁੰਡੀ ਪਾਈ ਗਈ। ਵਿਦਿਆਰਥੀਆਂ ਨੇ ਡੀਨ ਸਟੂਡੈਂਟ ਵੈਲਫੇਅਰ ਗਰਲਜ਼ ਦੇ ਦਫ਼ਤਰ ਦਾ ਘਿਰਾਓ ਕਰਕੇ ਇਸ ਨੂੰ ਬੰਦ ਕਰ ਦਿੱਤਾ ਅਤੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਜਦੋਂ ਡੀਨ ਆਪਣੇ ਦਫ਼ਤਰ ਤੋਂ ਬਾਹਰ ਨਿਕਲਣ ਲੱਗੇ ਤਾਂ ਰਸਤੇ 'ਚ ਵਿਦਿਆਰਥੀਆਂ ਨੇ ਉਹਨਾਂ ਨੂੰ ਘੇਰ ਲਿਆ। ਮਾਮਲਾ ਵੱਧਦਾ ਦੇਖ ਡੀਨ ਨੇ ਵਿਦਿਆਰਥੀਆਂ ਨਾਲ ਮੀਟਿੰਗ ਵੀ ਕੀਤੀ। ਮੈਸ ਠੇਕੇਦਾਰ ਖਿਲਾਫ ਕਾਰਵਾਈ ਕਰਨ ਸਮੇਤ ਸਾਰੀਆਂ ਸਮੱਸਿਆਵਾਂ ਹੱਲ ਕਰਨ ਦਾ ਭਰੋਸਾ ਦਿੱਤਾ ਹੈ।
ਆਹ ਦੇਖੋ, ਅੰਬੇਦਕਰ hostel ਦੀ ਮੈਸ ਦਾ ਇਹ ਹਾਲ ਆ, ਖਾਣੇ ਦੇ ਵਿੱਚੋਂ ਸੁੰਡ ਨਿਕਲ ਰਿਹਾ। ਹੁਣ ਕੁੜੀਆਂ ਕੀ ਕਰਨ ਫਿਰ?
ਪੰਜਾਬ ਦੀ ਮਸ਼ਹੂਰ university ਦੀ ਮੈਸ ਦੇ ਖਾਣੇ 'ਚ ਸੁੰਡੀਆਂ ਨਿਕਲੀਆਂ ਨੇ। ਜੀ ਹਾਂ, ਤਸਵੀਰਾਂ ਤੁਸੀਂ ਵੇਖ ਸਕਦੇ ਹੋ, university ਦੇ ਖਾਣੇ ਦੇ ਵਿੱਚੋਂ ਸੁੰਡੀਆਂ ਨਿਕਲੀਆਂ ਨੇ ਤੇ ਉਸ ਤੋਂ ਬਾਅਦ ਮੈਸ ਦੀਆਂ ਕੁੜੀਆਂ ਵੱਲੋਂ ਰੋਲਾ ਪਾ ਦਿੱਤਾ ਜਾਂਦਾ ਹੈ। ਜੀ ਹਾਂ, ਜਦ ਮੈਸ ਦੇ ਖਾਣੇ ਦੇ ਵਿੱਚੋਂ ਸੁੰਡੀਆਂ ਨਿਕਲਦੀਆਂ ਨੇ ਤਾਂ ਉੱਥੇ ਜਿਹੜੀਆਂ ਕੁੜੀਆਂ ਮੌਜੂਦ ਸੀਗੀਆਂ ਉਹ ਰੋਲਾ ਪਾ ਦਿੰਦੀਆਂ। ਇਹ ਸਭ ਵੇਖ ਕੇ ਦੱਸ ਦੇਵਾਂ ਕਿ ਪੰਜਾਬੀ ਯੂਨੀਵਰਸਿਟੀ ਦੇ ਅੰਬੇਦਕਰ hostel 'ਚ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਉੱਥੇ ਮੈਸ 'ਚ ਇੱਕ ਵਿਦਿਆਰਥੀ ਦੇ ਖਾਣੇ 'ਚ ਸੁੰਡੀ ਪਾਈ ਗਈ। ਵਿਦਿਆਰਥੀਆਂ ਨੇ ਡੀਨ ਸਟੂਡੈਂਟ ਵੈਲਫੇਅਰ ਗਰਲਜ਼ ਦੇ ਦਫ਼ਤਰ ਦਾ ਘਿਰਾਓ ਕਰਕੇ ਇਸ ਨੂੰ ਬੰਦ ਕਰ ਦਿੱਤਾ ਅਤੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਜਦੋਂ ਡੀਨ ਆਪਣੇ ਦਫ਼ਤਰ ਤੋਂ ਬਾਹਰ ਨਿਕਲਣ ਲੱਗੇ ਤਾਂ ਰਸਤੇ 'ਚ ਵਿਦਿਆਰਥੀਆਂ ਨੇ ਉਹਨਾਂ ਨੂੰ ਘੇਰ ਲਿਆ। ਮਾਮਲਾ ਵੱਧਦਾ ਦੇਖ ਡੀਨ ਨੇ ਵਿਦਿਆਰਥੀਆਂ ਨਾਲ ਮੀਟਿੰਗ ਵੀ ਕੀਤੀ। ਮੈਸ ਠੇਕੇਦਾਰ ਖਿਲਾਫ ਕਾਰਵਾਈ ਕਰਨ ਸਮੇਤ ਸਾਰੀਆਂ ਸਮੱਸਿਆਵਾਂ ਹੱਲ ਕਰਨ ਦਾ ਭਰੋਸਾ ਦਿੱਤਾ ਹੈ।
ਆਹ ਦੇਖੋ, ਅੰਬੇਦਕਰ hostel ਦੀ ਮੈਸ ਦਾ ਇਹ ਹਾਲ ਆ, ਖਾਣੇ ਦੇ ਵਿੱਚੋਂ ਸੁੰਡ ਨਿਕਲ ਰਿਹਾ। ਹੁਣ ਕੁੜੀਆਂ ਕੀ ਕਰਨ ਫਿਰ?
ਪੰਜਾਬ ਦੀ ਮਸ਼ਹੂਰ university ਦੀ ਮੈਸ ਦੇ ਖਾਣੇ 'ਚ ਸੁੰਡੀਆਂ ਨਿਕਲੀਆਂ ਨੇ। ਜੀ ਹਾਂ, ਤਸਵੀਰਾਂ ਤੁਸੀਂ ਵੇਖ ਸਕਦੇ ਹੋ, university ਦੇ ਖਾਣੇ ਦੇ ਵਿੱਚੋਂ ਸੁੰਡੀਆਂ ਨਿਕਲੀਆਂ ਨੇ ਤੇ ਉਸ ਤੋਂ ਬਾਅਦ ਮੈਸ ਦੀਆਂ ਕੁੜੀਆਂ ਵੱਲੋਂ ਰੌਲਾ ਪਾ ਦਿੱਤਾ ਜਾਂਦਾ ਹੈ। ਜੀ ਹਾਂ, ਜਦ ਮੈਸ ਦੇ ਖਾਣੇ ਦੇ ਵਿੱਚੋਂ ਸੁੰਡੀਆਂ ਨਿਕਲਦੀਆਂ ਨੇ ਤਾਂ ਉੱਥੇ ਜਿਹੜੀਆਂ ਕੁੜੀਆਂ ਮੌਜੂਦ ਸੀਗੀਆਂ ਉਹ ਰੌਲਾ ਪਾ ਦਿੰਦੀਆਂ। ਇਹ ਸਭ ਵੇਖ ਕੇ ਦੱਸ ਦੇਵਾਂ ਕਿ ਪੰਜਾਬੀ ਯੂਨੀਵਰਸਿਟੀ ਦੇ ਅੰਬੇਦਕਰ hostel 'ਚ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਉੱਥੇ ਮੈਸ 'ਚ ਇੱਕ ਵਿਦਿਆਰਥੀ ਦੇ ਖਾਣੇ 'ਚ ਸੁੰਡੀ ਪਾਈ ਗਈ। ਵਿਦਿਆਰਥੀਆਂ ਨੇ ਡੀਨ ਸਟੂਡੈਂਟ ਵੈਲਫੇਅਰ ਗਰਲਜ਼ ਦੇ ਦਫ਼ਤਰ ਦਾ ਘਿਰਾਓ ਕਰਕੇ ਇਸ ਨੂੰ ਬੰਦ ਕਰ ਦਿੱਤਾ ਅਤੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਜਦੋਂ ਡੀਨ ਆਪਣੇ ਦਫ਼ਤਰ ਤੋਂ ਬਾਹਰ ਨਿਕਲਣ ਲੱਗੇ ਤਾਂ ਰਸਤੇ 'ਚ ਵਿਦਿਆਰਥੀਆਂ ਨੇ ਉਹਨਾਂ ਨੂੰ ਘੇਰ ਲਿਆ। ਮਾਮਲਾ ਵੱਧਦਾ ਦੇਖ ਡੀਨ ਨੇ ਵਿਦਿਆਰਥੀਆਂ ਨਾਲ ਮੀਟਿੰਗ ਵੀ ਕੀਤੀ। ਮੈਸ ਠੇਕੇਦਾਰ ਖਿਲਾਫ ਕਾਰਵਾਈ ਕਰਨ ਸਮੇਤ ਸਾਰੀਆਂ ਸਮੱਸਿਆਵਾਂ ਹੱਲ ਕਰਨ ਦਾ ਭਰੋਸਾ ਦਿੱਤਾ ਹੈ।
ਆਹ ਦੇਖੋ, ਅੰਬੇਦਕਰ hostel ਦੀ ਮੈਸ ਦਾ ਇਹ ਹਾਲ ਆ, ਖਾਣੇ ਦੇ ਵਿੱਚੋਂ ਸੁੰਡ ਨਿਕਲ ਰਿਹਾ। ਹੁਣ ਕੁੜੀਆਂ ਕੀ ਕਰਨ ਫਿਰ?
ਪੰਜਾਬ ਦੀ ਮਸ਼ਹੂਰ university ਦੀ ਮੈਸ ਦੇ ਖਾਣੇ 'ਚ ਸੁੰਡੀਆਂ ਨਿਕਲੀਆਂ ਨੇ। ਜੀ ਹਾਂ, ਤਸਵੀਰਾਂ ਤੁਸੀਂ ਵੇਖ ਸਕਦੇ ਹੋ, university ਦੇ ਖਾਣੇ ਦੇ ਵਿੱਚੋਂ ਸੁੰਡੀਆਂ ਨਿਕਲੀਆਂ ਨੇ ਤੇ ਉਸ ਤੋਂ ਬਾਅਦ ਮੈਸ ਦੀਆਂ ਕੁੜੀਆਂ ਵੱਲੋਂ ਰੌਲਾ ਪਾ ਦਿੱਤਾ ਜਾਂਦਾ ਹੈ। ਜੀ ਹਾਂ, ਜਦ ਮੈਸ ਦੇ ਖਾਣੇ ਦੇ ਵਿੱਚੋਂ ਸੁੰਡੀਆਂ ਨਿਕਲਦੀਆਂ ਨੇ ਤਾਂ ਉੱਥੇ ਜਿਹੜੀਆਂ ਕੁੜੀਆਂ ਮੌਜੂਦ ਸੀਗੀਆਂ ਉਹ ਰੌਲਾ ਪਾ ਦਿੰਦੀਆਂ। ਇਹ ਸਭ ਵੇਖ ਕੇ ਦੱਸ ਦੇਵਾਂ ਕਿ ਪੰਜਾਬੀ ਯੂਨੀਵਰਸਿਟੀ ਦੇ ਅੰਬੇਦਕਰ hostel 'ਚ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਉੱਥੇ ਮੈਸ 'ਚ ਇੱਕ ਵਿਦਿਆਰਥੀ ਦੇ ਖਾਣੇ 'ਚ ਸੁੰਡੀ ਪਾਈ ਗਈ। ਵਿਦਿਆਰਥੀਆਂ ਨੇ ਡੀਨ ਸਟੂਡੈਂਟ ਵੈਲਫੇਅਰ ਗਰਲਜ਼ ਦੇ ਦਫ਼ਤਰ ਦਾ ਘਿਰਾਓ ਕਰਕੇ ਇਸ ਨੂੰ ਬੰਦ ਕਰ ਦਿੱਤਾ ਅਤੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਜਦੋਂ ਡੀਨ ਆਪਣੇ ਦਫ਼ਤਰ ਤੋਂ ਬਾਹਰ ਨਿਕਲਣ ਲੱਗੇ ਤਾਂ ਰਸਤੇ 'ਚ ਵਿਦਿਆਰਥੀਆਂ ਨੇ ਉਹਨਾਂ ਨੂੰ ਘੇਰ ਲਿਆ। ਮਾਮਲਾ ਵੱਧਦਾ ਦੇਖ ਡੀਨ ਨੇ ਵਿਦਿਆਰਥੀਆਂ ਨਾਲ ਮੀਟਿੰਗ ਵੀ ਕੀਤੀ। ਮੈਸ ਠੇਕੇਦਾਰ ਖਿਲਾਫ ਕਾਰਵਾਈ ਕਰਨ ਸਮੇਤ ਸਾਰੀਆਂ ਸਮੱਸਿਆਵਾਂ ਹੱਲ ਕਰਨ ਦਾ ਭਰੋਸਾ ਦਿੱਤਾ ਹੈ।
ਆਹ ਦੇਖੋ, ਅੰਬੇਦਕਰ hostel ਦੀ ਮੈਸ ਦਾ ਇਹ ਹਾਲ ਆ, ਖਾਣੇ ਦੇ ਵਿੱਚੋਂ ਸੁੰਡ ਨਿਕਲ ਰਿਹਾ। ਹੁਣ ਕੁੜੀਆਂ ਕੀ ਕਰਨ ਫਿਰ?
ਪੰਜਾਬ ਦੀ ਮਸ਼ਹੂਰ university ਦੀ ਮੈਸ ਦੇ ਖਾਣੇ 'ਚ ਸੁੰਡੀਆਂ ਨਿਕਲੀਆਂ ਨੇ। ਜੀ ਹਾਂ, ਤਸਵੀਰਾਂ ਤੁਸੀਂ ਵੇਖ ਸਕਦੇ ਹੋ, university ਦੇ ਖਾਣੇ ਦੇ ਵਿੱਚੋਂ ਸੁੰਡੀਆਂ ਨਿਕਲੀਆਂ ਨੇ ਤੇ ਉਸ ਤੋਂ ਬਾਅਦ ਮੈਸ ਦੀਆਂ ਕੁੜੀਆਂ ਵੱਲੋਂ ਰੌਲਾ ਪਾ ਦਿੱਤਾ ਜਾਂਦਾ ਹੈ। ਜੀ ਹਾਂ, ਜਦ ਮੈਸ ਦੇ ਖਾਣੇ ਦੇ ਵਿੱਚੋਂ ਸੁੰਡੀਆਂ ਨਿਕਲਦੀਆਂ ਨੇ ਤਾਂ ਉੱਥੇ ਜਿਹੜੀਆਂ ਕੁੜੀਆਂ ਮੌਜੂਦ ਸੀਗੀਆਂ ਉਹ ਰੌਲਾ ਪਾ ਦਿੰਦੀਆਂ। ਇਹ ਸਭ ਵੇਖ ਕੇ ਦੱਸ ਦੇਵਾਂ ਕਿ ਪੰਜਾਬੀ ਯੂਨੀਵਰਸਿਟੀ ਦੇ ਅੰਬੇਦਕਰ hostel 'ਚ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਉੱਥੇ ਮੈਸ 'ਚ ਇੱਕ ਵਿਦਿਆਰਥੀ ਦੇ ਖਾਣੇ 'ਚ ਸੁੰਡੀ ਪਾਈ ਗਈ। ਵਿਦਿਆਰਥੀਆਂ ਨੇ ਡੀਨ ਸਟੂਡੈਂਟ ਵੈਲਫੇਅਰ ਗਰਲਜ਼ ਦੇ ਦਫ਼ਤਰ ਦਾ ਘਿਰਾਓ ਕਰਕੇ ਇਸ ਨੂੰ ਬੰਦ ਕਰ ਦਿੱਤਾ ਅਤੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਜਦੋਂ ਡੀਨ ਆਪਣੇ ਦਫ਼ਤਰ ਤੋਂ ਬਾਹਰ ਨਿਕਲਣ ਲੱਗੇ ਤਾਂ ਰਸਤੇ 'ਚ ਵਿਦਿਆਰਥੀਆਂ ਨੇ ਉਹਨਾਂ ਨੂੰ ਘੇਰ ਲਿਆ। ਮਾਮਲਾ ਵੱਧਦਾ ਦੇਖ ਡੀਨ ਨੇ ਵਿਦਿਆਰਥੀਆਂ ਨਾਲ ਮੀਟਿੰਗ ਵੀ ਕੀਤੀ। ਮੈਸ ਠੇਕੇਦਾਰ ਖਿਲਾਫ ਕਾਰਵਾਈ ਕਰਨ ਸਮੇਤ ਸਾਰੀਆਂ ਸਮੱਸਿਆਵਾਂ ਹੱਲ ਕਰਨ ਦਾ ਭਰੋਸਾ ਦਿੱਤਾ ਹੈ।
ਆਹ ਦੇਖੋ, ਅੰਬੇਦਕਰ hostel ਦੀ ਮੈਸ ਦਾ ਇਹ ਹਾਲ ਆ, ਖਾਣੇ ਦੇ ਵਿੱਚੋਂ ਸੁੰਡ ਨਿਕਲ ਰਿਹਾ। ਹੁਣ ਕੁੜੀਆਂ ਕੀ ਕਰਨ ਫਿਰ?
ਪੰਜਾਬ ਦੀ ਮਸ਼ਹੂਰ university ਦੀ ਮੈਸ ਦੇ ਖਾਣੇ 'ਚ ਸੁੰਡੀਆਂ ਨਿਕਲੀਆਂ ਨੇ। ਜੀ ਹਾਂ, ਤਸਵੀਰਾਂ ਤੁਸੀਂ ਵੇਖ ਸਕਦੇ ਹੋ, university ਦੇ ਖਾਣੇ ਦੇ ਵਿੱਚੋਂ ਸੁੰਡੀਆਂ ਨਿਕਲੀਆਂ ਨੇ ਤੇ ਉਸ ਤੋਂ ਬਾਅਦ ਮੈਸ ਦੀਆਂ ਕੁੜੀਆਂ ਵੱਲੋਂ ਰੌਲਾ ਪਾ ਦਿੱਤਾ ਜਾਂਦਾ ਹੈ। ਜੀ ਹਾਂ, ਜਦ ਮੈਸ ਦੇ ਖਾਣੇ ਦੇ ਵਿੱਚੋਂ ਸੁੰਡੀਆਂ ਨਿਕਲਦੀਆਂ ਨੇ ਤਾਂ ਉੱਥੇ ਜਿਹੜੀਆਂ ਕੁੜੀਆਂ ਮੌਜੂਦ ਸੀਗੀਆਂ ਉਹ ਰੌਲਾ ਪਾ ਦਿੰਦੀਆਂ। ਇਹ ਸਭ ਵੇਖ ਕੇ ਦੱਸ ਦੇਵਾਂ ਕਿ ਪੰਜਾਬੀ ਯੂਨੀਵਰਸਿਟੀ ਦੇ ਅੰਬੇਦਕਰ hostel 'ਚ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਉੱਥੇ ਮੈਸ 'ਚ ਇੱਕ ਵਿਦਿਆਰਥੀ ਦੇ ਖਾਣੇ 'ਚ ਸੁੰਡੀ ਪਾਈ ਗਈ। ਵਿਦਿਆਰਥੀਆਂ ਨੇ ਡੀਨ ਸਟੂਡੈਂਟ ਵੈਲਫੇਅਰ ਗਰਲਜ਼ ਦੇ ਦਫ਼ਤਰ ਦਾ ਘਿਰਾਓ ਕਰਕੇ ਇਸ ਨੂੰ ਬੰਦ ਕਰ ਦਿੱਤਾ ਅਤੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਜਦੋਂ ਡੀਨ ਆਪਣੇ ਦਫ਼ਤਰ ਤੋਂ ਬਾਹਰ ਨਿਕਲਣ ਲੱਗੇ ਤਾਂ ਰਸਤੇ 'ਚ ਵਿਦਿਆਰਥੀਆਂ ਨੇ ਉਹਨਾਂ ਨੂੰ ਘੇਰ ਲਿਆ। ਮਾਮਲਾ ਵੱਧਦਾ ਦੇਖ ਡੀਨ ਨੇ ਵਿਦਿਆਰਥੀਆਂ ਨਾਲ ਮੀਟਿੰਗ ਵੀ ਕੀਤੀ। ਮੈਸ ਠੇਕੇਦਾਰ ਖਿਲਾਫ ਕਾਰਵਾਈ ਕਰਨ ਸਮੇਤ ਸਾਰੀਆਂ ਸਮੱਸਿਆਵਾਂ ਹੱਲ ਕਰਨ ਦਾ ਭਰੋਸਾ ਦਿੱਤਾ ਹੈ।
ਆਹ ਦੇਖੋ, ਅੰਬੇਦਕਰ hostel ਦੀ ਮੈਸ ਦਾ ਇਹ ਹਾਲ ਆ, ਖਾਣੇ ਦੇ ਵਿੱਚੋਂ ਸੁੰਡ ਨਿਕਲ ਰਿਹਾ। ਹੁਣ ਕੁੜੀਆਂ ਕੀ ਕਰਨ ਫਿਰ?
ਪੰਜਾਬ ਦੀ ਮਸ਼ਹੂਰ university ਦੀ ਮੈਸ ਦੇ ਖਾਣੇ 'ਚ ਸੁੰਡੀਆਂ ਨਿਕਲੀਆਂ ਨੇ। ਜੀ ਹਾਂ, ਤਸਵੀਰਾਂ ਤੁਸੀਂ ਵੇਖ ਸਕਦੇ ਹੋ, university ਦੇ ਖਾਣੇ ਦੇ ਵਿੱਚੋਂ ਸੁੰਡੀਆਂ ਨਿਕਲੀਆਂ ਨੇ ਤੇ ਉਸ ਤੋਂ ਬਾਅਦ ਮੈਸ ਦੀਆਂ ਕੁੜੀਆਂ ਵੱਲੋਂ ਰੌਲਾ ਪਾ ਦਿੱਤਾ ਜਾਂਦਾ ਹੈ। ਜੀ ਹਾਂ, ਜਦ ਮੈਸ ਦੇ ਖਾਣੇ ਦੇ ਵਿੱਚੋਂ ਸੁੰਡੀਆਂ ਨਿਕਲਦੀਆਂ ਨੇ ਤਾਂ ਉੱਥੇ ਜਿਹੜੀਆਂ ਕੁੜੀਆਂ ਮੌਜੂਦ ਸੀਗੀਆਂ ਉਹ ਰੌਲਾ ਪਾ ਦਿੰਦੀਆਂ। ਇਹ ਸਭ ਵੇਖ ਕੇ ਦੱਸ ਦੇਵਾਂ ਕਿ ਪੰਜਾਬੀ ਯੂਨੀਵਰਸਿਟੀ ਦੇ ਅੰਬੇਦਕਰ hostel 'ਚ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਉੱਥੇ ਮੈਸ 'ਚ ਇੱਕ ਵਿਦਿਆਰਥੀ ਦੇ ਖਾਣੇ 'ਚ ਸੁੰਡੀ ਪਾਈ ਗਈ। ਵਿਦਿਆਰਥੀਆਂ ਨੇ ਡੀਨ ਸਟੂਡੈਂਟ ਵੈਲਫੇਅਰ ਗਰਲਜ਼ ਦੇ ਦਫ਼ਤਰ ਦਾ ਘਿਰਾਓ ਕਰਕੇ ਇਸ ਨੂੰ ਬੰਦ ਕਰ ਦਿੱਤਾ ਅਤੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਜਦੋਂ ਡੀਨ ਆਪਣੇ ਦਫ਼ਤਰ ਤੋਂ ਬਾਹਰ ਨਿਕਲਣ ਲੱਗੇ ਤਾਂ ਰਸਤੇ 'ਚ ਵਿਦਿਆਰਥੀਆਂ ਨੇ ਉਹਨਾਂ ਨੂੰ ਘੇਰ ਲਿਆ। ਮਾਮਲਾ ਵੱਧਦਾ ਦੇਖ ਡੀਨ ਨੇ ਵਿਦਿਆਰਥੀਆਂ ਨਾਲ ਮੀਟਿੰਗ ਵੀ ਕੀਤੀ। ਮੈਸ ਠੇਕੇਦਾਰ ਖਿਲਾਫ ਕਾਰਵਾਈ ਕਰਨ ਸਮੇਤ ਸਾਰੀਆਂ ਸਮੱਸਿਆਵਾਂ ਹੱਲ ਕਰਨ ਦਾ ਭਰੋਸਾ ਦਿੱਤਾ ਹੈ।